ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸੰਤ ਰੁੱਤ ਦਾ ਸਮਾਂ ਚੱਲ ਰਿਹਾ ਹੈ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਜਿੱਥੇ ਜਿੱਥੇ ਵੀ ਸੰਗਤਾਂ ਬੈਠੀਆਂ ਹਨ, ਪੂਰੇ ਸੰਸਾਰ ਭਰ ਦੇ ਵਿੱਚ ਪਹਿਲਾਂ ਪੱਤਝੜ ਸੀ, ਫੁੱਲ ਸੁੱਕ ਗਏ ਸਨ, ਬੂਟੇ ਸੁੱਕ ਗਏ ਸਨ। ਕਿੰਨੇ ਸੋਹਣੇ ਸੋਹਣੇ ਦਰਖਤਾਂ ਦੇ ਨਾਲ ਇੱਕ ਵੀ ਪੱਤਾ ਨਜ਼ਰ ਨਹੀਂ ਸੀ ਆਉਂਦਾ। ਗੁਰਮੁਖੀ ਵਿੱਚ ਪੱਤ ਝੜ ਕਿਹਾ ਜਾਂਦਾ ਹੈ, ਕਿਉਂਕਿ ਰੁੱਤਾਂ ਫਿਰ ਜਾਂਦੀਆਂ ਹਨ। ਰੁੱਤ ਫਿਰੀ, ਬਾਬਾ ਫਰੀਦ ਜੀ ਦੇ ਸ਼ਲੋਕ ਵੀ ਪੜ੍ਹੋ, ਰੁੱਤ ਫਿਰੀ ਵਣ ਕੰਬਿਆ, ਜੰਗਲ ਨੂੰ ਕਾਂਬਾ ਲੱਗ ਜਾਂਦਾ ਹੈ। ਪੱਤ ਝੜੇ ਝੜ ਪਾਏ, ਪੱਤੇ ਸਾਰੇ ਉਤਰ ਜਾਂਦੇ ਹਨ। ਕੋਲ ਹੀ ਪਏ ਹੁੰਦੇ ਨੇ ਦਰਖਤ ਦੇ, ਪਰ ਜਿਨ੍ਹਾਂ ਟਾਹਣੀਆਂ ਦੇ ਨਾਲੋਂ ਟੁੱਟਦੇ ਨੇ, ਉਹਨਾਂ ਟਾਹਣੀਆਂ ਦੇ ਨਾਲ ਮੁੜ ਕੇ ਜੁੜ ਨਹੀਂ ਸਕਦੇ। ਜਿਨ੍ਹਾਂ ਦਰਖਤਾਂ ਦੇ ਨਾਲੋਂ ਡਿਟੈਚਮੈਂਟ ਹੋ ਜਾਂਦੀ ਹੈ, ਵਾਹਿਗੁਰੂ ਤੋੜ ਦਿੰਦੇ ਹਨ ਪੱਤਝੜ ਦੇ ਟਾਈਮ 'ਤੇ, ਮੁੜ ਕੇ ਜਿੰਨੀ ਮਰਜ਼ੀ ਕੋਸ਼ਿਸ਼ ਕਰੋ, ਜਿਵੇਂ ਟੁੱਟੇ ਹੋਏ ਫਲ ਮੁੜ ਕੇ ਨਹੀਂ ਲੱਗਦੇ ਦਰਖਤ ਨੂੰ, ਉੱਦਾਂ ਟੁੱਟੇ ਹੋਏ ਪੱਤੇ ਜਿਹੜੇ ਹਨ, ਲੀਫ ਜਿਹੜੇ ਹਨ, ਮੁੜ ਕੇ ਨਹੀਂ ਲੱਗਦੇ। ਫਰੀਦਾ ਰੁੱਤ ਫਿਰੀ, ਬੰਦੇ ਦੀ ਵੀ ਰੁੱਤ ਫਿਰ ਜਾਂਦੀ ਹੈ। ਕੁਝ ਸਮਾਂ ਮਾਂ ਦੀ ਗੋਦ ਵਿੱਚ ਨਿਕਲ ਜਾਂਦਾ ਹੈ, ਪਿਤਾ ਦੇ ਨਾਲ ਲੰਘ ਜਾਂਦਾ ਹੈ, ਮਾਂ ਪਿਓ ਦੇ ਨਾਲ ਕੁਝ ਸਮਾਂ ਲੰਘ ਜਾਂਦਾ ਹੈ। ਅੱਗੇ ਵਿਆਹ ਸ਼ਾਦੀਆਂ ਹੋ ਜਾਂਦੀਆਂ ਹਨ, ਭਾਵੇਂ ਧੀ ਹੋਵੇ ਤੇ ਭਾਵੇਂ ਪੁੱਤਰ ਹੋਵੇ, ਸੋਹਣੇ ਰੰਗ ਲੱਗ ਜਾਂਦੇ ਹਨ ਦੁਨੀਆ ਦੇ ਵਿੱਚ। ਅੱਗੋਂ ਉਹਨਾਂ ਦਾ ਆਪਣਾ ਬਾਗ ਪਰਿਵਾਰ ਹੋ ਜਾਂਦਾ ਹੈ, ਫੁਲਵਾੜੀ ਜਿਹੜੀ ਹੈ ਉਹ ਖਿੜ ਜਾਂਦੀ ਹੈ, ਜਿਵੇਂ ਹੁਣ ਬਸੰਤ ਰੁੱਤ ਦੇ ਵਿੱਚ ਫੁੱਲ ਖਿੜੇ ਹੋਏ ਹਨ। ਬਾਬਾ ਫਰੀਦ ਜੀ ਨੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿੱਦਾਂ ਰੁੱਤਾਂ ਬਦਲ ਜਾਂਦੀਆਂ ਹਨ, ਐ ਬੰਦਿਆ ਤੇਰਾ ਸਰੀਰ ਵੀ ਬਦਲ ਜਾਂਦਾ ਹੈ, ਤੇਰੇ 'ਤੇ ਵੀ ਪੱਤਝੜ ਆ ਜਾਂਦੀ ਹੈ, ਤੇਰੇ ਵੀ ਬਾਲ ਬੱਚੇ ਨਿਖੜ ਜਾਂਦੇ ਹਨ। ਕੋਈ ਬੱਚਾ ਕਿੱਥੇ ਹੈ, ਕੋਈ ਧੀ ਕਿੱਥੇ ਹੈ, ਕੋਈ ਪੁੱਤਰ ਕਿੱਥੇ ਹੈ। ਸਰੀਰ ਦੇ ਅੰਗ ਵੀ ਕਈ ਵਾਰੀ ਵਿਛੜ ਜਾਂਦੇ ਹਨ।
ਫਰੀਦਾ ਰੁੱਤ ਫਿਰੀ। ਡਰੀਏ ਉਸ ਅਕਾਲ ਪੁਰਖ ਵਾਹਿਗੁਰੂ ਜੀ ਤੋਂ। ਰੁੱਤਾਂ ਬਦਲਣੀਆਂ ਹੀ ਬਦਲਣੀਆਂ ਹਨ, ਰੁੱਤਾਂ ਬਦਲਣਗੀਆਂ, ਪਰ ਜੇ ਗੁਰਬਾਣੀ ਸੁਣਾਂਗੇ, ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮਨ ਤੇ ਵਸਾਵਾਂਗੇ, ਫਿਰ ਅਲਰਟ ਰਵਾਂਗੇ, ਨਾਮ ਜਪਾਂਗੇ, ਸੇਵਾ ਕਰਾਂਗੇ, ਸਿਮਰਨ ਕਰਾਂਗੇ ਅਕਾਲ ਪੁਰਖ ਵਾਹਿਗੁਰੂ ਜੀ ਦਾ। ਉਹ ਸਿਮਰਨ ਜੋ ਸਾਰਿਆਂ ਤੋਂ ਉੱਚਾ ਹੈ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਫਰੀਦਾ ਰੁੱਤ ਫਿਰੀ। ਆਪਣੇ ਆਪ ਨੂੰ ਵੀ ਕਦੀ ਦਰਪਣ ਵਿੱਚ, ਸ਼ੀਸ਼ੇ ਵਿੱਚ ਤੱਕ ਲਈਏ, ਪਹਿਲਾਂ ਮੇਰਾ ਮੁਖੜਾ ਕਿਹੋ ਜਿਹਾ ਸੀ, ਪਹਿਲਾਂ ਅਕਾਲ ਪੁਰਖ ਵਾਹਿਗੁਰੂ ਜੀ ਨੇ ਮੈਨੂੰ ਦਾੜ੍ਹਾ ਕਿੰਨਾ ਸੁੰਦਰ ਕਾਲਾ ਦਿੱਤਾ ਹੋਇਆ ਸੀ ਤੇ ਅੱਜ ਕੀ ਹੋਇਆ ਹੈ। ਦੇਖ ਫਰੀਦਾ ਜੇ ਥੀਆ ਦਾੜ੍ਹੀ ਹੋਈ ਭੂਰ, ਭੂਰੀ ਹੋ ਗਈ ਦਾੜ੍ਹੀ। ਤੇ ਇਹਦਾ ਮਤਲਬ ਕੀ ਹੈ? ਗੁਰਬਾਣੀ ਸਮਝਾਉਂਦੀ ਹੈ ਸਾਨੂੰ ਸਾਰਿਆਂ ਨੂੰ, ਅੱਗੋਂ ਨੇੜਾ ਆਇਆ, ਪਿੱਛਾ ਰਹਿਆ ਦੂਰ। ਪਿੱਛਾ ਉਹ ਜਿਹੜਾ ਟਾਈਮ ਮਾਂ ਦੀ ਗੋਦ ਵਾਲਾ, ਮਾਂ ਪਿਓ ਦੇ ਨਾਲ ਤੁਰਨ ਫਿਰਨ ਵਾਲਾ, ਉਹ ਦੂਰ ਰਹਿ ਗਿਆ। ਅਜੇ ਵੀ ਸਮਝ ਲਵੇ ਮਨ, ਗੁਰਬਾਣੀ ਪੜ੍ਹੀਦੀ ਹੈ ਮਨ ਨੂੰ ਸਮਝਾਉਣ ਵਾਸਤੇ, ਕਿਉਂਕਿ ਗੁਰਬਾਣੀ ਦੇ ਵਿੱਚ ਗਿਆਨ ਹੀ ਗਿਆਨ ਹੈ, ਸੋਝੀ ਹੀ ਸੋਝੀ ਹੈ, ਸੁਮੱਤੀ ਹੀ ਸੁਮੱਤੀ ਹੈ। ਕੁਮੱਤ ਬਾਰੇ ਵੀ ਦੱਸਿਆ ਹੈ ਗੁਰਬਾਣੀ ਵਿੱਚ, ਸੁਮੱਤ ਬਾਰੇ ਵੀ ਦੱਸਿਆ ਹੈ। ਸੁਚੱਜੀ ਜ਼ਿੰਦਗੀ ਕਿੱਦਾਂ ਗੁਜ਼ਾਰਨੀ ਹੈ ਉਹ ਵੀ ਸਮਝਾ ਦਿੱਤਾ ਹੈ ਗੁਰਬਾਣੀ ਵਿੱਚ। ਕੁਚੱਜੀ ਬਾਰੇ ਵੀ ਦੱਸ ਦਿੱਤਾ ਹੈ, ਸ਼ਬਦ ਵੀ ਆ ਜਾਂਦੇ ਹਨ, ਸੁਚੱਜੀ ਕੁਚੱਜੀ। ਫਰੀਦਾ ਰੁੱਤ ਫਿਰੀ, ਕਦੀ ਆਪਣੇ ਵੱਲ ਦੇਖੋ, ਰੁੱਤ ਫਿਰ ਜਾਂਦੀ ਹੈ। ਆਪਣੀ ਸ਼ਕਲ ਸੂਰਤ, ਮੂੰਹ ਮੱਥਾ, ਆਪਣਾ ਸਰੀਰ ਤੱਕੋ ਦਰਪਣ ਦੇ ਵਿੱਚ। ਗੁਰਬਾਣੀ ਵੀ ਦਰਪਣ ਹੈ। ਜੇ ਗੁਰਬਾਣੀ ਨੂੰ ਸੁਣ ਕੇ ਇਹ ਮਨ ਸਮਝ ਲਵੇ ਤਾਂ ਦਰਪਣ ਵਿੱਚੋਂ, ਗੁਰਬਾਣੀ ਦਰਪਣ ਹੈ, ਉਹਦੇ ਵਿੱਚੋਂ ਪਤਾ ਲੱਗ ਜਾਂਦਾ ਹੈ ਮੈਂ ਕਿੱਥੇ ਪਹੁੰਚ ਗਿਆ ਹਾਂ। ਪਹਿਲੇ ਪਿਆਰ ਲਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁਧ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ, ਛੇਵੇਂ ਕਾਮ ਨਾ ਪੁੱਛੇ ਜਾਤ, ਸੱਤਵੇਂ ਸੰਝ ਕੀਆ ਘਰ ਵਾਸ, ਅੱਠਵੇਂ ਕ੍ਰੋਧ ਹੋਆ ਤਨ ਨਾਸ। 80 ਕੁ ਸਾਲਾਂ ਤੱਕ ਇੰਨਾ ਕ੍ਰੋਧ ਵੱਧ ਜਾਂਦਾ ਹੈ, ਮੈਂ ਆਹ ਕੀਤਾ, ਮੈਂ ਉਹ ਕੀਤਾ, ਮੈਂ ਨਾ ਕਰਦਾ ਤੁਹਾਨੂੰ ਕੌਣ ਪਾਲਦਾ, ਮੈਂ ਨਾ ਹੁੰਦਾ ਤੁਹਾਨੂੰ ਕਿਹਨੇ ਪੁੱਛਣਾ ਸੀ।
ਕ੍ਰੋਧ ਕਰ ਕਰਕੇ ਜਿਹੜਾ ਥੋੜ੍ਹਾ ਬਹੁਤਾ ਤਨ ਬਚਿਆ ਹੁੰਦਾ ਹੈ, ਬਾਡੀ ਬਚੀ ਹੁੰਦੀ ਹੈ, ਸਰੀਰ ਬਚਿਆ ਹੁੰਦਾ ਹੈ, ਉਹਦਾ ਵੀ ਬੰਦਾ ਨਾਸ ਕਰ ਲੈਂਦਾ ਹੈ। ਗੁੱਸਾ ਕਰ ਕਰਕੇ, ਕ੍ਰੋਧ ਕਰ ਕਰਕੇ, ਕ੍ਰੋਧ ਦੇ ਵਿੱਚ ਬੋਲ ਬੋਲ ਕੇ ਚੁੱਪ ਨਹੀਂ ਰਹਿ ਸਕਦਾ। ਚੁੱਪ ਰਹਿਣਾ ਹੀ ਭਲਾ ਹੈ, ਚੁੱਪੈ ਚੰਗਾ ਨਾਨਕਾ। ਜਪੋ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਦੇ ਨਾਮ ਤੋਂ ਉੱਤੇ ਕੁਝ ਨਹੀਂ। ਆਪਣੇ ਆਪਣੇ ਮਨ ਨੂੰ ਕਹਿਣਾ ਵੀ ਹੈ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਬਚਨ ਮੰਨਣੇ ਹਨ, ਜਪ ਮਨ ਸਤਨਾਮ ਸਦਾ ਸਤਨਾਮ। ਗੁਰਬਾਣੀ ਨੂੰ ਇਹਨਾਂ ਦੋਨਾਂ ਕੰਨਾਂ ਦੇ ਨਾਲ ਸੁਣ ਕੇ ਉਪਦੇਸ਼ ਜੋ ਹੈ ਉਹ ਮਨ ਵਿੱਚ ਵਸਾਉਣਾ ਹੈ। ਹਰ ਕਾ ਨਾਮ ਧਿਆਇ ਕੈ ਹੋਹੁ ਹਰਿਆ ਭਾਈ। ਐ ਮਨਾ ਹਰਾ ਭਰਾ ਹੋ ਜਾ, ਕਿਉਂ ਸੁੱਕਾ ਪਿਆ ਹੈ? ਭਾਵੇਂ ਬਸੰਤ ਰੁੱਤ ਹੈ, ਜੇ ਤੂੰ ਆਪਣੇ ਸਤਿਗੁਰੂ ਜੀ ਦੇ ਨਾਲ ਨਹੀਂ, ਇੰਨੀ ਹਰਿਆਵਲ ਹੁੰਦਿਆਂ ਵੀ ਤੂੰ ਸੁੱਕਾ ਹੋਇਆ ਹੈ। ਸ਼ਬਦ ਆਉਂਦੇ ਹਨ ਪਵਿੱਤਰ ਪਾਵਨ ਗੁਰਬਾਣੀ ਦੇ ਵਿੱਚ, ਬਿਨਾਂ ਵਾਹਿਗੁਰੂ ਜੀ ਦੇ ਨਾਮ ਤੋਂ ਇਹ ਤਨ ਸੁੱਕ ਜਾਂਦੇ ਹਨ। ਕਿੰਨਾ ਸੋਹਣਾ ਮਾਸ ਹੋਵੇ ਇਸ ਬਾਡੀ ਤੇ, ਫਰੀਦਾ ਤਨ ਸੁੱਕਾ। Ultimately he turns blind, deaf and lame, and though the body gets tired. ਤਾਕਤਾਂ ਚਲੀਆਂ ਜਾਂਦੀਆਂ ਹਨ। ਬਲਹੀਣਾ ਮਤਹੀਣ ਹੋਏ, ਨਾਉ 72 ਅਬ ਰੜਾਵੇ। Known to be 72, he becomes frail. ਕਿੱਡਾ ਮੋਟਾ ਹੁੰਦਾ ਸੀ, ਪਤਲਾ ਪੈ ਗਿਆ। ਐਂਡ ਵਿਜ਼ਡਮਲੈਸ ਅਨਵਾਈਜ਼। ਕਿੰਨੀ ਬੁੱਧ ਹੁੰਦੀ ਸੀ, ਕਿੰਨੀ ਸੁਮੱਤੀ ਹੁੰਦੀ ਸੀ, ਕਿੰਨਾ ਸਿਆਣਾ ਸੀ, ਸਾਰੀਆਂ ਸਿਆਣਪਾਂ ਖਤਮ ਹੋ ਗਈਆਂ, ਖੋ ਗਈਆਂ। ਬਲਹੀਣਾ ਮਤਹੀਣ ਹੋਏ, ਮੱਤ ਚਲੀ ਗਈ। ਜਿਹੜੀ ਮੱਤ ਨਾਲ ਲੋਕਾਂ ਨੂੰ ਸਲਾਹਾਂ ਦਿੰਦਾ ਸੀ, ਉਹ ਮੱਤ ਖਤਮ ਹੋ ਗਈ। ਬਲਹੀਣਾ ਮਤਹੀਣ ਹੋਏ, ਬਾਹਾਂ ਦਾ ਬਲ ਚਲਾ ਗਿਆ, ਹੱਥਾਂ ਦਾ ਬਲ ਚਲਾ ਗਿਆ, ਬੁੱਧ ਦਾ ਮੈਮਰੀ ਜਿਹੜੀ ਸੀ ਉਹ ਬਲ ਚਲਾ ਗਿਆ, ਕਿਉਂਕਿ ਬੰਦੇ ਦੇ ਹੱਥ ਬਲ ਆਪਣਾ ਹੈ ਹੀ ਨਹੀਂ। ਸਤਿਗੁਰਾਂ ਦੀ ਪਵਿੱਤਰ ਪਾਵਨ ਗੁਰਬਾਣੀ ਪੜ੍ਹਿਆ ਕਰੀਏ, ਇਸ ਕਾ ਬਲ ਨਾਹੀ ਇਸ ਹਾਥ। ਤੇ ਫਿਰ ਕੌਣ ਇਸ ਬੰਦੇ ਨੂੰ ਤੋਰਦਾ ਫੇਰਦਾ ਹੈ? ਕੌਣ ਉਡਾਈ ਫਿਰਦਾ ਹੈ? ਜਿਵੇਂ ਸੜਕਾਂ ਤੇ ਗੱਡੀਆਂ ਉੱਡ ਰਹੀਆਂ ਹਨ, ਵਿੱਚ ਹਵਾ ਹੈ, ਜੇ ਸਾਹ ਹੈਗੇ ਨੇ ਮਾਲਕ ਵੱਲੋਂ ਦਿੱਤੇ ਹੋਏ ਤੇ ਬੰਦਾ ਉੱਡਿਆ ਫਿਰਦਾ ਹੈ, ਕੰਮਾਂ ਤੇ ਆ ਜਾਂਦਾ, ਘਰ ਚਲਾ ਜਾਂਦਾ, ਸਕੂਲਾਂ ਵਿੱਚ ਚਲਾ ਜਾਂਦਾ, ਬੱਚੇ ਲੈ ਆਉਂਦਾ, ਛੱਡ ਆਉਂਦਾ, ਸਾਰੀ ਦੁਨੀਆ ਘੁੰਮ ਲੈਂਦਾ, ਜਹਾਜ਼ਾਂ ਦੇ ਵਿੱਚ ਫਿਰ ਲੈਂਦਾ ਹੈ। ਕਾਹਦੇ ਨਾਲ? ਪਵਨ ਹੈ। ਇਸ ਕਰਕੇ ਪਵਨ ਗੁਰੂ ਹੈ। ਤਾਈਓ ਸਤਿਗੁਰਾਂ ਨੇ ਸਮਝਾਇਆ ਹੈ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਨਿਤ ਜਪੀਏ ਸਾਸ ਗਿਰਾਸ ਨਾਉ ਪਰਵਰਦਗਾਰ ਦਾ। ਬਸੰਤ ਰੁੱਤ ਦਾਸ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਸਥਾਨ ਹੈ। ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ। ਗੁਰੂ ਦੀ ਕਿਰਪਾ ਦੁਆਰਾ ਇੱਥੇ ਆ ਕੇ ਬੈਠ ਜਾਂਦਾ ਹਾਂ ਘੜੀ, ਮਹਾਰਾਜ ਦੇ ਦਰਸ਼ਨ ਬੈਠ ਕੇ ਕਰਦਾ ਰਹਿੰਦਾ ਹਾਂ। ਜੋ ਗੁਰਬਾਣੀ ਮਨ ਵਿੱਚ ਆਉਂਦੀ ਹੈ ਉਹ ਵੀ ਆਪ ਜੀ ਵਾਸਤੇ ਨੋਟ ਕਰਦਾ ਰਹਿੰਦਾ ਹਾਂ। ਨਾਲ ਹੀ ਕਿੰਨੀ ਸੋਹਣੀ ਹਰਿਆਵਲ ਹੈ, ਨਿੱਕੇ ਨਿੱਕੇ ਸੋਹਣੇ ਸੋਹਣੇ ਫੁੱਲ ਹਨ। ਦੇਖ ਫੂਲ ਫੂਲ ਫੂਲੇ। ਤੇ ਮਹਾਰਾਜ ਦਾ ਹੁਕਮ ਹੈ, ਐ ਬੰਦਿਆ, ਸਾਰਿਆਂ ਨੂੰ ਕਾਮਨ ਕਹਿੰਦੇ ਹਨ, ਅਹੰ ਤਿਆਗ ਤਿਆਗੇ। ਇਹ ਵਿਚਾਰੇ ਫੁੱਲ ਜਿਹੜੇ ਨੇ, ਇਹਨਾਂ ਵਿੱਚ ਤੇ ਕੋਈ ਹੰਕਾਰ ਨਹੀਂ, ਕੋਈ ਸਾੜਾ ਨਹੀਂ, ਕੋਈ ਜੈਲਸੀ ਨਹੀਂ। ਐ ਮਨਾ, ਤੇਰੇ ਵਿੱਚ ਕਿਉਂ ਇੰਨੀ ਜੈਲਸੀ ਹੈ, ਕਿਉਂ ਇੰਨਾ ਸਾੜਾ ਹੈ, ਕਿਉਂ ਇੰਨਾ ਦੂਜਿਆਂ ਵਾਸਤੇ ਦੁੱਖ ਹੈ? ਤੂੰ ਗੁਰਬਾਣੀ ਸੁਣਿਆ ਕਰ, ਪਰ ਕਾ ਬੁਰਾ ਨਾ ਰਾਖੋ ਚੀਤ। ਐ ਮਨਾ, ਕਦੀ ਤੈਨੂੰ ਦੁੱਖ ਨਹੀਂ ਮਿਲੇਗਾ। ਤੁਮ ਕੋ ਦੁੱਖ ਨਹੀਂ ਭਾਈ ਮੀਤ। ਭਰਾਵਾ ਮਿੱਤਰਾ, ਤੈਨੂੰ ਕਦੀ ਦੁੱਖ ਨਹੀਂ ਲੱਗੇਗਾ। ਮਨ ਵੀ ਮਿੱਤਰ ਹੈ, ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਇਹ। ਜਬ ਲਗ ਜੋਬਨ ਸਾਸ ਹੈ, ਜਿੰਨਾ ਚਿਰ ਜਵਾਨੀ ਹੈ, ਜੋਬਨ ਹੈ, ਸਾਹ ਹਨ, ਤਬ ਲਗ ਇਹ ਤਨ ਦੇਹ। ਇਹ ਜਿਹੜੀ ਦੇਹ ਦਾ ਤੂੰ ਮਾਣ ਕਰਦਾ ਹੈ, ਓਨਾ ਚਿਰ ਹੈ ਜਿੰਨਾ ਚਿਰ ਤੇਰੇ ਵਿੱਚ ਵਾਹਿਗੁਰੂ ਜੀ ਦੇ ਵੱਲੋਂ ਦਿੱਤੇ ਹੋਏ ਸਾਹ ਹਨ। ਜਬ ਲਗ ਜੋਬਨ ਸਾਸ ਹੈ, ਤਬ ਲਗ ਇਹ ਤਨ ਦੇਹ, ਓਨਾ ਚਿਰ ਇਹ ਤਨ ਹੈ, ਓਨਾ ਚਿਰ ਦੇਹ ਬੋਡੀ ਹੈ। ਦੇਹ ਸਰੀਰ ਨੂੰ ਆਖਿਆ ਹੈ ਸਤਿਗੁਰਾਂ ਨੇ। ਰੋਜ਼ ਪੜ੍ਹਦੇ ਹਾਂ, ਰਹਿਰਾਸ ਸਾਹਿਬ ਜੀ ਦੇ ਪਾਠ ਦੇ ਵਿੱਚ ਸ਼ਬਦ ਆਉਂਦੇ ਹਨ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ। ਐ ਮਨਾ, ਗੁਰਦੁਆਰਾ ਸਾਹਿਬ ਚਲਾ ਜਾਇਆ ਕਰ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਕੇਵਲ ਕਹਿੰਦੇ ਨੇ ਇੱਕ।
ਇੱਕੋ ਅਕਾਲ ਪੁਰਖ ਜੀ ਦਾ ਨਾਮ ਜਪਿਆ ਕਰ, ਮੂਲ ਮੰਤਰ ਪੜ੍ਹਿਆ ਕਰ ਇੱਕ, ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪਿਆ ਕਰ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਨੂੰ ਜਪਿਆ ਕਰ, ਜੋ ਆਦ ਵਿੱਚ ਵੀ ਆਪ ਹੀ ਸੱਚੇ ਵਾਹਿਗੁਰੂ ਜੀ ਸਨ, ਹੁਣ ਵੀ ਹਨ। ਜਦੋਂ ਆਪਾਂ ਨਹੀਂ ਰਵਾਂਗੇ ਦੁਨੀਆ ਤੇ ਕੋਈ ਵੀ, ਉਦੋਂ ਵੀ ਸੱਚੇ ਵਾਹਿਗੁਰੂ ਜੀ ਹੋਣਗੇ। ਉਸ ਵੇਲੇ ਦੀ ਜਿਹੜੀ ਦੁਨੀਆ ਹੋਏਗੀ, ਬਾਲ ਬੱਚੇ, ਵੱਡੇ ਛੋਟੇ, ਧੀਆਂ ਪੁੱਤਰ, ਮਾਤਾਵਾਂ, ਭੈਣ ਭਰਾ, ਜਿੰਨੇ ਫਲ ਬੂਟੇ ਜੋ ਵੀ ਉਸ ਵੇਲੇ ਜੂਨੀਆਂ ਹੋਣਗੀਆਂ, ਜਿਵੇਂ ਹੁਣ 84 ਲੱਖ ਜੂਨ ਕਹੀ ਜਾਂਦੀ ਹੈ, ਸਾਰੇ ਵਾਹਿਗੁਰੂ ਜੀ ਨੂੰ ਮੰਨਣਗੇ, ਪਰਮੇਸ਼ਰ ਜੀ ਨੂੰ ਮੰਨਣਗੇ। ਬਿਨਾਂ ਪਰਮੇਸ਼ਰ ਤੋਂ ਹੋਰ ਕੋਈ ਨਹੀਂ ਹੋਵੇਗਾ। ਹਰ ਕਾ ਨਾਮ ਧਿਆਏ ਕੈ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਜਿਨ੍ਹਾਂ ਨੇ ਨਾਮ ਜਪਿਆ ਹੈ, ਬੜੀ ਮੁਸ਼ੱਕਤ ਕਮਾਈ ਹੈ ਉਹਨਾਂ ਨੇ, ਘਾਲ ਘਾਲੀ ਹੈ। ਜਿਵੇਂ ਕੰਮਕਾਰ ਕਰੀਦਾ ਹੈ, ਉਸ ਕਮਾਈ ਦੇ ਵਿੱਚੋਂ ਜੇ ਕੋਈ ਦਾਨ ਕਰੀਏ ਤੇ ਉਹ ਲੱਗ ਜਾਂਦਾ ਹੈ। ਪੈਸਾ ਵੀ ਦੇਖਣਾ ਪੈਂਦਾ ਕਿੱਥੋਂ ਆਇਆ ਹੈ। ਸ਼ਬਦ ਪਿਆਰਿਓ ਯਾਦ ਰੱਖਿਆ ਕਰੀਏ, ਘਾਲ ਖਾਏ ਮਿਹਨਤ ਕਰਕੇ ਖਾਵੇ, ਕਿਛ ਹੱਥੋਂ ਦੇ, ਉਸ ਮਿਹਨਤ ਦੇ ਪੈਸੇ ਵਿੱਚੋਂ ਕੋਈ ਲੰਗਰ ਕਰਾਵੇ, ਕੋਈ ਸੇਵਾ ਕਰੇ, ਉਹਨੂੰ ਰਾਹ ਰੱਬ ਦਾ ਲੱਭਦਾ ਹੈ। ਸ਼ਬਦ ਪੜ੍ਹਿਆ ਕਰੋ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਉਂਝ ਜਿੰਨਾ ਮਰਜ਼ੀ ਢੂੰਡਦੇ ਰਹੀਏ ਰਾਹ ਨਹੀਂ ਲੱਭਦਾ। ਰਾਹ ਲੱਭਦਾ ਕਿਰਤ ਕਮਾਈ ਕਰਕੇ। ਇਹ ਸ਼ਬਦ ਆਪਣੇ ਦਿਲ ਰੂਪੀ ਪੇਪਰ ਤੇ ਕਾਗਜ਼ ਤੇ ਲਿਖ ਲੈਣ ਦੀ ਕਿਰਪਾਲਤਾ ਕਰਨੀ। ਘਾਲ ਖਾਏ ਕਿਛ ਹੱਥੋਂ ਦੇ, ਆਪਣੇ ਹੱਥਾਂ ਨਾਲ ਦਾਨ ਕਰੀਏ। ਤਾਈਓ ਤੇ ਗੁਰਦੁਆਰਾ ਸਾਹਿਬ ਜਾ ਕੇ ਹੱਥਾਂ ਨਾਲ ਦਾਲ ਵਰਤਾਈ ਦੀ ਹੈ, ਪ੍ਰਸ਼ਾਦੇ ਵਰਤਾਈ ਦੇ ਹਨ, ਕੜਾਹ ਪ੍ਰਸ਼ਾਦ ਵਰਤਾਈ ਦਾ ਹੈ, ਚਾਦਰਾਂ ਵਿਛਾਈ ਦੀਆਂ ਹਨ, ਗੁਰੂ ਮਹਾਰਾਜ ਜੀ ਦੇ ਅੱਗੇ ਫੁੱਲ ਟਿਕਾਈ ਦੇ ਹਨ, ਕਿਉਂਕਿ ਇਹਨਾਂ ਹੱਥਾਂ ਕੋਲੋਂ ਕੋਈ ਸੇਵਾ ਹੋ ਜਾਵੇ। ਤੇ ਸੇਵਾ ਕਦੀ ਨਿਸਫਲ ਨਹੀਂ ਜਾਂਦੀ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿੱਤ ਲਾਏ। ਜਿਹੜਾ ਚਿੱਤ ਲਾ ਕੇ ਸੇਵਾ ਕਰੇ ਉਹਦੀ ਸੇਵਾ ਸਫਲ ਹੋ ਜਾਂਦੀ ਹੈ। ਇਹ ਵੀਡੀਓ ਦਾਸ ਨੇ ਗੁਰੂ ਨਾਨਕ ਨਿਸ਼ਕਾਮ ਜਥਾ ਲੀਡਸ ਦੀ ਪਾਰਕ ਵਿੱਚ ਖਲੋਤਿਆਂ ਖਲੋਤਿਆਂ ਬਣਾਇਆ ਹੈ, ਕਿਉਂਕਿ ਮਹਾਰਾਜ ਦੇ ਦਰਸ਼ਨ ਹੋ ਰਹੇ ਹਨ ਸਾਹਮਣੇ ਗੁਰੂ ਘਰ ਦੇ, ਬੜਾ ਆਨੰਦ ਪ੍ਰਾਪਤ ਹੁੰਦਾ ਹੈ। ਬੱਚੇ ਆ ਰਹੇ ਹਨ, ਕੋਈ ਵਾਜਾ ਸਿੱਖਣ ਆ ਰਿਹਾ ਹੈ, ਕੋਈ ਤਾਨਪੁਰਾ ਸਿੱਖਣ ਆ ਰਿਹਾ ਹੈ, ਕੋਈ ਸੇਵਾ ਕਰਨ ਆ ਰਿਹਾ ਹੈ। ਦਾਸ ਇੱਥੇ ਕੁਰਸੀਆਂ ਲੱਗੀਆਂ ਹੋਈਆਂ ਹਨ, ਬੈਠ ਕੇ ਤੱਕਦਾ ਰਹਿੰਦਾ ਹੈ, ਨਾਲੇ ਜਪਦਾ ਰਹਿੰਦਾ ਹੈ, ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਗੁਰੂ ਨਾਨਕ ਜੀ, ਤੁਸੀਂ ਧੰਨ ਹੋ, ਤੁਹਾਡਾ ਨਾਮ ਆਲ ਵਰਲਡ ਵਿੱਚ, ਪੂਰੀ ਦੁਨੀਆ ਵਿੱਚ, ਪੂਰੇ ਸੰਸਾਰ ਵਿੱਚ ਲਿਆ ਜਾ ਰਿਹਾ ਹੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਤੁਸੀਂ ਸਾਰਿਆਂ ਤੋਂ ਵੱਡੇ ਹੋ ਸਤਿਗੁਰੂ ਜੀ, ਕਲਯੁਗ ਦੇ ਵਿੱਚ ਸਭ ਦੀ ਰੱਖਿਆ ਤੁਸੀਂ ਕਰਨ ਵਾਲੇ ਹੋ। ਤੁਹਾਡਾ ਹੀ ਨਾਮ ਸੁਖਾਲਾ ਹੈ ਕਲਯੁਗ ਦੇ ਵਿੱਚ। ਕਲਯੁਗ ਨਾਨਕ ਨਾਮ ਸੁਖਾਲਾ, ਕਲਯੁਗ ਨਾਨਕ ਨਾਮ ਸੁਖਾਲਾ। ਕਲਯੁਗ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ, ਤੁਸੀਂ ਵਾਹਿਗੁਰੂ ਦਾ ਨਾਮ ਜਪਾਇਆ ਹੈ। ਕੀਰਤਨ ਕੀਤੇ ਜਾਂਦੇ ਹਨ ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਢੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਧੰਨ ਹਨ ਗੁਰੂ ਨਾਨਕ ਸਾਹਿਬ ਜੀ, ਜਿਨ੍ਹਾਂ ਜਿਨ੍ਹਾਂ ਨੇ ਜਪਿਆ ਹੈ। ਜਿਵੇਂ ਦਾਸਰਾ ਦਰਸ਼ਨ ਕਰ ਰਿਹਾ ਹੈ, ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਲੀਡਸ 11 ਵਿੱਚ ਸਾਹਮਣੇ ਪਾਰਕ ਹੈ, ਸਤਿਗੁਰਾਂ ਦੇ ਬਾਹਰੋਂ ਦਰਸ਼ਨ ਕਰ ਰਿਹਾ ਹੈ। ਕਿੰਨਾ ਸੁੰਦਰ ਮਹਾਰਾਜ ਜੀ ਦਾ ਸਥਾਨ ਬਣਿਆ ਹੋਇਆ ਹੈ, ਸੰਗਤਾਂ ਆ ਜਾ ਰਹੀਆਂ ਹਨ। ਬੜਾ ਮਨ ਟਿਕਦਾ ਹੈ ਇਸ ਪਾਰਕ ਵਿੱਚ ਆ ਕੇ, ਕਿਉਂਕਿ ਸਾਹਮਣੇ ਸਤਿਗੁਰਾਂ ਦਾ ਪਵਿੱਤਰ ਸਥਾਨ ਹੈ। ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀਏ, ਦਰਸ਼ਨ ਕੀਤਿਆਂ ਵੀ ਸਾਰੀਆਂ ਸ਼ਰਧਾ ਪੂਰਨ ਹੋ ਜਾਂਦੀਆਂ ਹਨ। ਤਨ ਤੇ ਮਨ ਵੀ ਨਿਹਾਲ ਹੋ ਜਾਂਦਾ, ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾ ਸਾਹਮਣੇ। ਆਪਣੇ ਗੁਰੂ ਦਾ ਦਰ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਵੀ ਤਨ ਤੇ ਮਨ, ਕਿਉਂਕਿ ਇਕੱਠੇ ਰਹਿੰਦੇ ਨੇ ਤਨ ਤੇ ਮਨ। ਜੇ ਤਨ ਹੈ ਤੇ ਮਨ ਰਹਿ ਸਕਦਾ ਹੈ, ਜੇ ਮਨ ਹੈ ਤੇ ਤਨ ਰਹਿ ਸਕਦਾ ਹੈ। ਜਦੋਂ ਇਹਨਾਂ ਦਾ ਵਿਛੋੜਾ ਪੈ ਜਾਂਦਾ ਹੈ, when the days of life are over, then the body and soul are separated. ਤਨ ਕਿਤੇ ਤੇ ਮਨ ਕਿਤੇ। ਤਾਂਹੀਓ ਮਨ ਨੂੰ ਸਮਝਾਇਆ ਹੈ, ਮਨ ਸਮਝਾਵਨ ਕਾਰਨੇ ਕਛੁਕ ਪੜ੍ਹੀਏ ਗਿਆਨ। ਗੁਰਬਾਣੀ ਵਿੱਚੋਂ ਗਿਆਨ ਪੜ੍ਹੀਦਾ ਹੈ। ਉਸ ਗਿਆਨ ਨੂੰ, ਉਹ ਗਿਆਨ ਦਾ ਦੀਵਾ ਬਾਲ ਕੇ ਫਿਰ ਆਪਣੀ ਲਾਈਫ ਜਿਹੜੀ ਹੈ ਉਹ ਸਿੱਧੇ ਸਿੱਧੇ ਰਸਤੇ ਚਲਾਉਣ ਦੀ ਕੋਸ਼ਿਸ਼ ਕਰੀਦੀ ਹੈ। ਮਨ ਕੰਟਰੋਲ ਵਿੱਚ ਹੋ ਗਿਆ ਤੇ ਸਭ ਕੁਝ ਕੰਟਰੋਲ ਹੋ ਗਿਆ। ਕੱਲ੍ਹ ਜਿਵੇਂ ਬੇਨਤੀ ਕੀਤੀ ਸੀ, ਜਿਵੇਂ ਸੱਤ ਸੁਰਾਂ ਹਨ, ਜੇ ਭੈਰਵੀ ਹੈ ਸਾਰੀਆਂ ਸੁੱਧ ਹਨ, ਜੇ ਅੱਖਾਂ ਦੋ ਕੰਨ ਦੋ, ਨਾਸਕਾ ਦੋ, ਜੀਭਾ ਜਿਹੜੀ ਹੈ ਜੇ ਸੁੱਧ ਹੈ, ਕਹਿ ਦਿੰਦੇ ਹਨ ਜੋ ਗੁਰੂ ਮਹਾਰਾਜ ਜੀ ਦਾ ਕੀਰਤਨ ਸਿਖਾਉਂਦੇ ਹਨ, ਭੈਰਵੀ ਜਿਹੜੀ ਹੈ ਇਹ ਸਾਰੇ ਸੁੱਧ ਸਵਰ ਹਨ। ਜੇ ਅੱਖਾਂ ਸੁੱਧ ਹਨ, ਕੰਨ ਸੁੱਧ ਹਨ, ਜੀਭਾ ਸੁੱਧ ਹੈ, ਨਾਸਕਾ ਸੁੱਧ ਹੈ ਤੇ ਸੁਰ ਵਿੱਚ ਨਾਮ ਜਪਿਆ ਜਾਵੇ, ਆਨੰਦ ਹੀ ਆਨੰਦ ਹੈ। ਰਾਗ ਬੇਸ਼ੱਕ ਵੱਖਰੇ ਹੋ ਜਾਂਦੇ ਨੇ ਤੀਬਰ ਕਰਕੇ, ਕਈ ਵਾਰੀ ਮਾਂ ਤੀਬਰ ਲਾ ਦਈਦਾ, ਰਾਗ ਵੱਖਰਾ ਹੋ ਜਾਂਦਾ। ਉੱਥੇ ਆਪੋ ਆਪਣੀ ਫਾਰਮ ਖੜੀ ਹੋ ਜਾਂਦੀ ਹੈ, ਇਹ ਫਲਾਨਾ ਹੈ, ਪਰ ਹੁੰਦੀ ਤਾਂ ਹੈ ਜੇ ਆਪਣੇ ਆਪ ਨੂੰ ਸੁੱਧ ਤੋਂ ਤੀਬਰ ਵਿੱਚ ਲੈ ਆਓ, ਰਾਗ ਬਦਲ ਜਾਂਦੇ ਹਨ। ਪਰ ਇਹ ਜੋ ਦਾਸ ਨੇ ਬੇਨਤੀ ਕੀਤੀ ਹੈ, ਅੱਖਾਂ ਇੱਕੋ ਜਿਹੀਆਂ ਹੋਣ, ਇੱਕੋ ਜਿਹਾ ਦੇਖਣ ਆਪਣੇ ਗੁਰੂ ਨੂੰ ਤੇ ਸਾਧ ਸੰਗਤ ਨੂੰ, ਧੀਆਂ ਪੁੱਤਰਾਂ ਨੂੰ, ਘਰ ਪਰਿਵਾਰ ਨੂੰ, ਇੱਕ ਨਜ਼ਰ ਹੋਵੇ, ਕੌਨਸ਼ੀਅਸਨੈਸ ਇੱਕ ਹੋਵੇ। ਕੰਨ ਇੱਕੋ ਜਿਹਾ ਸੁਣਨ, ਗੁਰਬਾਣੀ ਸੁਣਨ, ਚੰਗੀਆਂ ਗੱਲਾਂ ਸੁਣਨ, ਸੁਰ ਦੇ ਵਿੱਚ ਹੋਣ, ਅੱਖਾਂ ਸੁਰ ਦੇ ਵਿੱਚ ਹੋਣ, ਨਾਸਕਾ ਸੁਰ ਦੇ ਵਿੱਚ ਹੋਵੇ, ਦੁਰਗੰਧ ਵੱਲ ਨਾ ਜਾਵੇ, ਜੀਭਾ ਸੁਰ ਦੇ ਵਿੱਚ ਹੋਵੇ, ਸੱਚ ਬੋਲੇ, ਗੁਰਬਾਣੀ ਪੜ੍ਹੇ, ਸੱਚੀ ਸੁੱਚੀ ਕਿਰਤ ਕਮਾਈ, ਕਿਰਤ ਵਿਹਾਰ ਕਰੇ, ਸੱਚ ਨਾਲ ਸਾਰਾ ਦਿਨ ਬਤੀਤ ਕਰੇ, ਤਾਂ ਇਹ ਸੱਤ ਸੁਰਾਂ ਕਾਇਮ ਰਹਿੰਦੀਆਂ ਹਨ, ਜਿਹੜੀਆਂ ਗਲੇ ਤੋਂ ਲੈ ਕੇ ਉੱਪਰ ਤੱਕ ਅਕਾਲ ਪੁਰਖ ਜੀ ਨੇ ਸੱਤ ਸੁਰਾਂ ਲੈ ਚਾਲੇ। ਜਦੇ ਜਿਹੜੇ ਮਹਾਂਪੁਰਖ ਹਨ ਉਹ ਜੁੜ ਜਾਂਦੇ ਹਨ ਇਹਨਾਂ ਸੱਤਾਂ ਸੁਰਾਂ ਨੂੰ। ਭੈਰਵੀ ਦੀਆਂ ਸੁੱਧ ਸੁਰਾਂ ਵਾਂਗੂ ਕੰਨਾਂ ਨੂੰ, ਅੱਖਾਂ ਨੂੰ, ਨਾਸਕਾ ਨੂੰ, ਜੀਭਾ ਨੂੰ ਸੁੱਧ ਕਰ ਲੈਂਦੇ ਹਨ। ਅਕਾਲ ਪੁਰਖ ਜੀ ਦੇ ਨਾਲ ਉਹਦੇ ਅਲਾਪ ਵਿੱਚ ਜੋੜ ਲੈਂਦੇ ਹਨ, ਸਵਾਸਾਂ ਨਾਲ ਜੁੜ ਜਾਂਦੇ ਹਨ। ਸੋ ਐਨੀ ਕੁ ਸੇਵਾ ਦਾਸ ਵੱਲੋਂ ਪ੍ਰਵਾਨ ਕਰਨੀ। ਇਹ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਲੀਡਸ ਦੇ ਸਾਹਮਣੇ ਪਾਰਕ ਹੈ। ਦਾਸ ਆਪ ਜੀ ਦੀ ਕਿਰਪਾ ਦੁਆਰਾ, ਸਤਿਗੁਰੂ ਜੀ ਦੀ ਕਿਰਪਾ ਦੁਆਰਾ ਰੋਜ਼ ਇੱਥੇ ਆਇਆ ਕਰਦਾ ਹੈ। ਆ ਕੇ ਦਾਸ ਦਾ ਕੰਮ ਹੈ ਗੁਰਬਾਣੀ ਪੜ੍ਹਨੀ, ਗੁਰਬਾਣੀ ਸੁਣਨੀ, ਗੁਰਬਾਣੀ ਨਾਲ ਪਿਆਰ ਕਰਨਾ, ਕਿਉਂ ਗੁਰਬਾਣੀ ਤੋਂ ਬਿਨਾਂ ਹੈ ਕੁਝ ਨਹੀਂ ਦੁਨੀਆ ਤੇ। ਜਦੋਂ ਚਲੇ ਜਾਈਦਾ ਉਦੋਂ ਵੀ ਭਾਈ ਸਾਹਿਬ ਜੀ ਨੂੰ ਬੁਲਾ ਕੇ ਜਾਂ ਭਾਈ ਸਾਹਿਬਾਨਾਂ ਨੂੰ ਬੁਲਾ ਕੇ ਅਖੰਡ ਪਾਠ ਕਰਾਈਦਾ ਹੈ, ਖੁੱਲ੍ਹੇ ਪਾਠ ਕਰਾਈਦੇ ਹਨ, ਕੀਰਤਨ ਕਰਵਾਈਦੇ ਹਨ, ਸੱਦ ਪੜ੍ਹਾਈਦੇ ਹਨ, ਆਨੰਦ ਸਾਹਿਬ ਪੜ੍ਹਾਈਦੇ ਹਨ, ਕਈ ਕੁਝ ਕਰੀਦਾ ਹੈ। ਗੁਰਬਾਣੀ ਦੀ ਉਦੋਂ ਵੀ ਲੋੜ ਪੈਂਦੀ ਹੈ ਤੇ ਕਿਉਂ ਨਾ ਜਿਉਂਦੇ ਜੀ ਪਹਿਲੇ ਗੁਰਬਾਣੀ ਦੇ ਨਾਲ ਜੁੜੇ ਰਹੀਏ, ਗੁਰਬਾਣੀ ਨਾਲ ਪਿਆਰ ਕਰੀਏ। ਕਿਉਂ ਨਾ ਸਾਰਿਆਂ ਨੂੰ ਕਹੀਏ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਅੱਜ ਕੋਈ ਦਾਸ ਨੇ ਸਰੂਪ ਨਹੀਂ ਲਾਇਆ, ਕੋਈ ਫੋਟੋ ਨਹੀਂ ਲਾਈ। ਅੱਜ ਗੁਰੂ ਘਰ ਦੇ ਸਾਹਮਣੇ ਜੋ ਪਾਰਕ ਹੈ, ਬਸੰਤ ਰੁੱਤ ਕਰਕੇ ਸੋਹਣੇ ਸੋਹਣੇ ਫੁੱਲ ਖਿੜੇ ਹੋਏ ਦੇਖੇ ਹਨ, ਤੋ ਥੋੜ੍ਹੇ ਬਚਨ ਆਪ ਜੀ ਨਾਲ ਕਰ ਲਏ ਹਨ। ਬਚਨ ਕਰਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਬੜੀਆਂ ਭੁੱਲਾਂ ਹੋ ਜਾਂਦੀਆਂ ਹਨ। ਦਾਸ ਦਿਲਬਾਗ ਸਿੰਘ ਨੂੰ, ਸੇਵਾਦਾਰ ਨੂੰ ਖਿਮਾ ਕਰ ਦੇਣ ਦੀ ਕਿਰਪਾਲਤਾ ਕਰਨੀ। ਨਾਮ ਜਪਿਆ ਕਰੋ, ਗੁਰਦੁਆਰਾ ਸਾਹਿਬ ਜ਼ਰੂਰ ਜਾਇਆ ਕਰੋ, ਆਪ ਵੀ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਦਰਸ਼ਨ ਕਰਿਆ ਕਰੋ।
ਮਹਾਰਾਜ ਦੇ ਨਾਮ ਤੋਂ ਬਿਨਾਂ ਕੁਝ ਨਹੀਂ ਦੁਨੀਆ ਦੇ ਵਿੱਚ। ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਇਹ ਸੇਵਾ GVL Gurbani ਸੇਵਾ ਤੋਂ ਸਾਧ ਸੰਗਤ ਜੀਓ, ਆਪ ਰੱਬ ਦਾ ਰੂਪ ਹੋ ਸਾਧ ਸੰਗਤ, ਆਪ ਜੀ ਨੂੰ ਸੁਣਾਈ ਗਈ ਹੈ। ਧੰਨ ਗੁਰੂ ਨਾਨਕ ਸਾਹਿਬ ਜੀ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਕਲਗੀਆਂ ਵਾਲੇ, ਬਾਜਾਂ ਵਾਲੇ ਸਤਿਗੁਰੂ ਜੀ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਓ। ਆਗਿਆ ਭਈ ਅਕਾਲ ਕੀ, ਤਬ ਹੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਰੱਬ ਰੂਪ ਸਾਧ ਸੰਗਤ ਜੀ, ਦਾਸ ਨੂੰ ਖਿਮਾ ਕਰ ਦੇਣਾ, ਖਿਮਾ ਕਰ ਦੇਣਾ, ਖਿਮਾ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।